ਡੇਰਾ ਬਾਬਾ ਰੁਖੜ ਦਾਸ ਜੀ ਦਾ ਜੀ, ਪਿੰਡ ਨਮੋਲ, ਸੁਨਾਮ ਤੋਂ ਪੰਜ ਕਿਲੋਮੀਟਰ ਤੇ ਸੰਗਰੂਰ ਸ਼ਹਿਰ। ਇੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ, ਹਰੇਕ ਇੱਛਾ ਪੂਰੀ ਹੁੰਦੀ ਆ ਇਸ ਡੇਰੇ ਤੇ ਆ ਕੇ। ਬਹੁਤ ਸ਼ਕਤੀਸ਼ਾਲੀ ਆ ਡੇਰਾ ਇਹ ਬਾਬਾ ਜੀ ਦਾ, ਬਾਬਾ ਰੁਖੜ ਦਾਸ ਜੀ ਹਰੇਕ ਮਨੋਕਾਮਨਾ ਪੂਰੀ ਕਰਦੇ ਨੇ। ਬਹੁਤ ਲੋਕ ਆਉਂਦੇ ਨੇ ਇੱਥੇ ਦੂਰੋਂ ਦੂਰੋਂ ਜੀ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਇਹ ਦੇਖੋ, ਜਿਹੜਾ ਬੱਚਾ ਹੋਏ ਤੋਂ ਨਿੰਮ ਤੇ ਖਿਡੌਣੇ ਨਹੀਂ ਟੰਗਦੇ ਹੁੰਦੇ ਗੇਟ ਮੂਹਰੇ, ਦੇਖੋ ਕਿੰਨੇ ਲੋਕ ਟੰਗ ਕੇ ਗਏ ਵੇ ਨੇ, ਗਿਣਤੀ ਨਹੀਂ। ਦੇਖੋ ਕਿੰਨੇ ਲੋਕਾਂ ਨੂੰ ਇੱਥੋਂ ਪੁੱਤਰ ਦੀ ਦਾਤ ਮਿਲੀ ਆ। ਬਹੁਤ ਹੀ ਜ਼ਿਆਦਾ ਮੰਨ ਲਓ ਵੀ ਸ਼ਕਤੀ ਹੈ ਇੱਥੇ ਇਸ ਜਗ੍ਹਾ ਤੇ। ਦੇਖੋ ਕਿੰਨੀਆਂ ਲੋਕਾਂ ਨੂੰ ਪੁੱਤਰ ਦੀਆਂ ਦਾਤਾਂ ਮਿਲਦੀਆਂ ਨੇ। ਡੇਰਾ ਬਾਬਾ ਰੁਖੜ ਦਾਸ ਜੀ, ਨਮੋਲ, ਸੁਨਾਮ ਸ਼ਹਿਰ ਤੋਂ ਪੰਜ ਕਿਲੋਮੀਟਰ। ਇਹ ਸਾਹਮਣੇ ਬਾਬਾ ਰੁਖੜ ਦਾਸ ਜੀ ਦੀ ਪ੍ਰਤਿਮਾ ਲੱਗੀ ਹੋਈ ਹੈ ਜੀ। ਦੇਖੋ, ਕਰੋ ਦਰਸ਼ਨ ਜੀ ਬਾਬਾ ਰੁਖੜ ਦਾਸ ਜੀ, ਸੰਤ ਬਾਬਾ ਰੁਖੜ ਦਾਸ ਜੀ। ਇਹ ਨੇ ਬਾਬਾ ਜੀ, ਇਹਨਾਂ ਦਾ ਡੇਰਾ ਜੀ ਇਹ। ਬਾਬਾ ਜੀ ਦਾ ਬਹੁਤ ਸ਼ਕਤੀ ਹੈ ਇਸ ਡੇਰੇ ਵਿੱਚ। ਬਹੁਤ ਲੋਕ ਆਉਂਦੇ ਨੇ ਦੂਰੋਂ ਦੂਰੋਂ, ਬਹੁਤ ਦੁਨੀਆ ਆਉਂਦੀ ਹੈ ਜੀ ਇਸ ਸਥਾਨ ਤੇ। ਹਰੇਕ ਇੱਛਾ ਪੂਰੀ ਹੁੰਦੀ ਆ। ਕੋਈ ਇੱਕ ਇੱਥੇ ਬਾਬਾ ਜੀ ਨੇ ਹੋਰ ਇਸ ਟਾਈਮ, ਉਹ ਦਵਾਈ ਵੀ ਦਿੰਦੇ ਨੇ ਦੇਸੀ। ਇੱਧਰ ਆ ਮਹਾਂਪੁਰਸ਼ ਨੇ ਜੀ ਬਾਬਾ ਬਚਨ ਦਾਸ ਜੀ ਤੇ ਸੰਤ ਬਾਬਾ ਸ਼ਿਆਮ ਦਾਸ ਜੀ। ਇਹ ਇਹਨਾਂ ਦਾ ਬਣਿਆ ਹੋਇਆ ਬਾਬਾ ਜੀ ਦਾ। ਬਹੁਤ ਕਰਨੀ ਵਾਲੇ ਮਹਾਂਪੁਰਸ਼ ਹੋਏ ਨੇ ਜੀ ਇਹ ਸਾਰੇ। ਇੱਥੇ ਇੱਕ ਹੁਣ ਹੋਰ ਨੇ ਬਾਬਾ ਜੀ, ਉਹ ਦੇਸੀ ਦਵਾਈਆਂ ਦਿੰਦੇ ਨੇ। ਹਰ ਇੱਕ ਇੱਛਾ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ ਇੱਥੇ। ਤੇ ਉਹ ਬਾਬਾ ਜੀ ਦਵਾਈ ਵੀ ਦਿੰਦੇ ਨੇ, ਹਰੇਕ ਬਿਮਾਰੀ ਦੀ ਦੇਸੀ ਦਵਾਈ ਦੱਸਦੇ ਨੇ ਉਹ। ਇਹ ਆ ਜੀ ਧੂਣਾ ਸਾਹਿਬ, ਇੱਥੋਂ ਲੋਕ ਮੱਥਾ ਟੇਕ ਕੇ ਧੂਣਾ ਸਾਹਿਬ ਤੋਂ ਵਿਭੂਤੀ ਲੈ ਕੇ ਜਾਂਦੇ ਨੇ ਜੀ। ਤੇ ਜਿਹੜੇ ਇੱਥੇ ਹੁਣ ਬਾਬਾ ਜੀ ਨੇ, ਉਹ ਦੇਸੀ ਦਵਾਈਆਂ ਵੀ ਦਿੰਦੇ ਨੇ, ਪੱਥਰੀ ਦੀ ਹੋ ਗਈ, ਪੀਲੀਏ ਦੀ, ਕਾਲੇ ਪੀਲੀਏ ਦੀ, ਤਕਰੀਬਨ ਹਰ ਇੱਕ ਬਿਮਾਰੀ ਦਾ ਇਲਾਜ ਹੁੰਦਾ ਇੱਥੇ। ਉਹ ਦਵਾਈ ਦੱਸਦੇ ਨੇ ਬਾਬਾ ਜੀ, ਉਹ ਲਿਖ ਕੇ ਦੇ ਦਿੰਦੇ ਨੇ ਪਰਚੀ ਤੇ, ਤੇ ਆਪ ਵੀ ਦਿੰਦੇ ਨੇ ਉਹ ਦਵਾਈਆਂ, ਹਰ ਇੱਕ ਬਿਮਾਰੀ ਦਾ ਇਲਾਜ ਹੁੰਦਾ। ਤੇ ਇੱਕ ਹੋਰ ਵੀ ਇੱਥੇ ਜਿਹੜੇ ਲੋਕ ਮੰਨਦੇ ਨੇ ਨਾ ਇਸ ਡੇਰੇ ਨੂੰ, ਦੇਖ ਲਓ ਕੋਈ ਵੀ ਕੰਮ ਸਟਾਰਟ ਕਰਨ ਤੋਂ ਪਹਿਲਾਂ ਬਾਬਾ ਜੀ ਤੋਂ ਪਰਮਿਸ਼ਨ ਲੈਂਦੇ ਨੇ। ਇੰਨਾ ਜ਼ਿਆਦਾ ਇਸ ਥਾਂ ਦੀ ਮਾਨਤਾ। ਇੱਥੇ ਚਿਰਾਗ ਲੱਗੇ ਨੇ, ਕੁਟੀਆ ਬਣੀ ਵੀ ਇੱਧਰ ਬਾਬਾ ਜੀ ਦੀ, ਇਹ ਕੁਟੀਆ ਜੀ।
ਬਾਬਾ ਰੁਖੜ ਦਾਸ ਜੀ ਦੀ ਤਸਵੀਰ ਆ ਜੀ, ਇਹ ਕੁਟੀਆ ਬਾਬਾ ਜੀ ਦੀ, ਜਿੱਥੇ ਬਾਬਾ ਜੀ ਤਪੱਸਿਆ ਕਰਦੇ ਸੀ, ਇਹ ਉਸ ਜਗ੍ਹਾ। ਦੇਖੋ, ਇਹ ਨੀਚੇ ਜਗ੍ਹਾ ਕੱਚੀ ਰੱਖੀ, ਉੱਥੇ ਲੋਕ ਲਿਖ ਕੇ ਜਾਂਦੇ ਨੇ ਨਾਮ ਵਗੈਰਾ ਆਪਣੇ, ਜਿੱਦਾਂ ਕੋਈ ਵੀ ਉਹ ਹੁੰਦਾ ਕੁਛ ਵੀ, ਇੱਥੇ ਲੋਕ ਲਿਖ ਕੇ ਜਾਂਦੇ ਨੇ ਸਾਰਾ ਕੁਛ। ਆਹ ਦੇਖੋ, ਨੀਚੇ ਨਾਮ ਲਿਖੇ ਹੋਏ ਨੇ ਆਪਣੇ ਲੋਕਾਂ ਨੇ। ਇਹ ਬਾਬਾ ਜੀ ਦੀਆਂ ਖੜਾਵਾਂ ਨੇ। ਤੇ ਦੇਖੋ, ਬਹੁਤ ਬ੍ਰਹਮ ਗਿਆਨੀ ਬ੍ਰਹਮਲੀਨ ਸੰਤ ਬਾਬਾ ਰੁਖੜ ਦਾਸ ਜੀ ਨਮੋਲ ਵਾਲੇ। ਬੜਾ ਤਕੜਾ ਡੇਰਾ ਜੀ ਇਹ ਬਹੁਤ, ਤੇ ਰੌਣਕ ਹਰ ਟਾਈਮ ਇੱਥੇ ਭੀੜ ਲੱਗੀ ਰਹਿੰਦੀ ਆ। ਇਹ ਇੱਥੇ ਚੜ੍ਹਦਾ ਸੀ ਇਹ ਕਿ ਸ਼ਸਤਰ ਆ, ਇਹ ਇੱਥੇ ਕੋਈ ਚੜ੍ਹਾਏ ਜਾਂਦੇ ਨੇ। ਦੇਖੋ, ਹੁਣ ਤੁਹਾਨੂੰ ਬਾਹਰ ਲੈ ਕੇ ਚੱਲਾਂਗੇ, ਸਾਰੇ ਡੇਰੇ ਦੇ ਦਿਖਾਏ ਆ। ਦਰਖਤ ਲੱਗੇ ਹੋਏ ਨੇ, ਪਿੱਪਲ ਬਰੋਟੇ, ਉਹ ਖੂਹ ਬਣਿਆ ਵਾ। ਆ ਲਓ ਜੀ, ਦੇਖੋ ਜੀ, ਆਲੇ ਦੁਆਲੇ ਹਰੇ ਬਾਈ ਦੇਖੋ ਕਿੰਨੀ ਆ। ਇਹ ਪਿੱਪਲ ਕਿੱਕਰ ਵੀ ਆ ਜੀ ਇੱਥੇ ਇੱਕ ਪੁਰਾਣੀ, ਨਹੀਂ ਹੁਣ ਕਿੱਕਰਾਂ ਹੈ ਨਹੀਂ ਕਿਤੇ ਦੇਸੀ। ਦਰਖਤ ਵੀ ਬਹੁਤ ਪੁਰਾਣੇ ਨੇ ਇੱਥੇ, ਕਾਫੀ ਉਮਰ ਆ ਦਰਖਤਾਂ ਦੀ ਵੀ ਜਿਹੜੇ ਇੱਥੇ ਲੱਗੇ ਹੋਏ ਨੇ। ਪਿੱਪਲ ਬਰੋਟਾ, ਇਹਨਾਂ ਦੀ ਵੀ ਉਮਰ ਬਹੁਤ ਆ, ਬਹੁਤ ਉਮਰ ਆ ਇਹਨਾਂ ਦੀ। ਹੁਣ ਆਪਾਂ ਚੱਲਦੇ ਹਾਂ ਉੱਧਰ ਜਿੱਥੇ ਦੂਜੇ ਸਾਈਡ ਬਾਬਾ ਜੀ ਦਵਾਈ ਦਿੰਦੇ ਨੇ, ਉੱਥੇ ਸੰਗਤ ਬਹੁਤ ਬੈਠੀ ਆ। ਆਹ ਦੇਖੋ, ਇਹ ਜਿਨ੍ਹਾਂ ਦੇ ਮੁੰਡੇ ਹੁੰਦੇ ਨੇ ਉਹ ਬੰਨ੍ਹ ਕੇ ਜਾਂਦੇ ਨੇ ਇੱਥੇ। ਕਿੰਨੇ ਜ਼ਿਆਦਾ ਦੇਖ ਲਓ ਬੰਨੇ ਹੋਏ ਸੀਗੇ ਵੀ ਇੱਥੇ ਮੁੰਡੇ ਵੀ ਮਿਲਦੇ ਨੇ ਨਾ। ਦੇਖੋ, ਉੱਦਾਂ ਨਹੀਂ ਮੁੰਡੇ ਮਿਲਦੇ ਹੈਗੇ, ਸੁੱਖ ਸੁੱਖ ਕੇ ਜਾਂਦਾ ਅਗਲਾ, ਬਾਬਾ ਜੀ ਸੁੱਖ ਪੂਰੀ ਕਰਦੇ ਨੇ ਹੈ ਨਾ ਝੋਲੀ। ਪਰ ਜਿਹੜਾ ਸੱਚੇ ਮਨੋਂ ਆਉਂਦਾ ਦਿਲੋਂ, ਜਿਹੜਾ ਕੋਈ ਵੀ ਕਿਤੇ ਜਾਵਾਂਗੇ ਆਪਾਂ ਨਾ, ਦਿਲੋਂ ਅਰਦਾਸ ਕਰਦੇ ਹਾਂ ਤਾਂ ਪਰਮਾਤਮਾ ਜ਼ਰੂਰ ਪੂਰੀ ਕਰਦਾ। ਆ ਇੱਥੇ ਸੰਗਤ ਬੈਠੀ ਆ ਜੀ ਦਵਾਈ ਲੈਣ ਵਾਲੀ, ਜਿਹੜੇ ਲੋਕਾਂ ਨੂੰ ਕੋਈ ਦਿੱਕਤ ਬਿਮਾਰੀ ਆ, ਕੋਈ ਪ੍ਰੋਬਲਮ ਆ ਹੈ ਨਾ, ਕਾਸੇ ਦੀ, ਕਿਸੇ ਨੂੰ ਕਾਸੇ ਦੀ, ਇਹ ਸਾਰੇ ਬੈਠੇ ਨੇ ਇੱਥੇ। ਹੁਣ ਬਾਬਾ ਜੀ ਦਵਾਈ ਦੇਣਗੇ। ਇਹ ਮੰਗਲਵਾਰ ਵਾਲੇ ਦਿਨ ਦਵਾਈ ਦਿੰਦੇ ਨੇ ਬਾਬਾ ਜੀ। ਮੰਗਲਵਾਰ ਦਾ ਦਿਨ ਤਾਂ ਪੱਕਾ ਹੀ ਆ, ਅਤੇ ਇੱਕ ਦਸਵੀਂ ਵਾਲੇ ਦਿਨ, ਮਹੀਨੇ 'ਚ ਜਿੱਦਾਂ ਦਸਵੀਂ ਹੁੰਦੀ ਆ ਉਸ ਦਿਨ, ਅਤੇ ਐਤਵਾਰ ਨੂੰ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਦਵਾਈ ਦਿੱਤੀ ਜਾਂਦੀ ਹੈ ਇੱਥੇ। ਬਹੁਤ ਭੀੜ ਹੁੰਦੀ ਹੈ ਇੱਥੇ, ਧੱਕਾ ਪੈਂਦਾ ਹੁੰਦਾ ਜੀ। ਐਤਵਾਰ ਨੂੰ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਤੇ ਦਸਵੀਂ ਵਾਲੇ ਦਿਨ ਤੇ ਹਰ ਇੱਕ ਮੰਗਲਵਾਰ। ਮੰਗਲਵਾਰ ਨੂੰ ਤਾਂ ਸਵੇਰੇ ਹੀ ਦਿੰਦੇ ਨੇ, ਸਾਰਾ ਦਿਨ ਦਵਾਈ ਦਾ ਚੱਲਦਾ ਕੰਮ ਵੀ, ਦਵਾਈ ਦੇਣੀ, ਲਿਖਣੀ, ਜਿੱਦਾਂ ਵੀ ਹੁੰਦਾ। ਹਰ ਇੱਕ ਬਿਮਾਰੀ ਦੀ ਦੇਸੀ ਦਵਾਈ ਦੱਸਦੇ ਨੇ, ਕੋਈ ਅੰਗਰੇਜ਼ੀ ਨਹੀਂ, ਕੋਈ ਕੁਛ ਨਹੀਂ, ਦੇਸੀ ਦਵਾਈਆਂ ਨਾਲ ਹੱਲ ਹੁੰਦਾ। ਇਹ ਇੱਧਰ ਆਈ ਡੇਰੇ ਦੀ ਬਿਲਡਿੰਗ ਆ ਇਹ। ਇਹ ਦਰਖਤ ਦੇਖੋ ਕਿੱਡੇ ਪੁਰਾਣੇ ਵੱਡੇ ਵੱਡੇ ਦਰਖਤ ਖੜੇ ਨੇ। ਬਾਕੀ ਜਿੱਥੇ ਵੀ ਕਿਤੇ ਆਪਾਂ ਸੱਚੇ ਦਿਲੋਂ ਸ਼ਰਧਾ ਨਾਲ, ਦਿਲੋਂ ਸ਼ਰਧਾ ਨਾਲ ਜਾਂਦੇ ਹਾਂ, ਉਹ ਆਪਣੀ ਮਨੋਕਾਮਨਾ ਪੂਰੀ ਹੁੰਦੀ ਉਹ ਹੁੰਦੀ ਆ। ਦਿਲੋਂ ਜਾਓ ਸ਼ਰਧਾ ਨਾਲ, ਹੈ ਨਾ, ਸ਼ਰਧਾ ਰੱਖੋ। ਇੱਧਰ ਆ ਬੈਠੇ ਨੇ ਬਾਬਾ ਜੀ, ਜਿਹੜੇ ਆ ਬਾਬਾ ਜੀ ਪਏ ਨੇ ਨਾ ਇੱਧਰ ਮੰਜੇ 'ਤੇ, ਇਹਨਾਂ ਨੂੰ ਬਹੁਤ ਗਿਆਨ ਆ ਜੀ। ਇਹਨਾਂ ਨਾਲ ਗੱਲ ਕੀਤੀ ਸੀਗੀ, ਬੜਾ ਵਧੀਆ ਲੱਗਿਆ। ਬਹੁਤ ਗੱਲਾਂ ਬਾਬਾ ਜੀ ਨੇ ਗਿਆਨ ਦੀਆਂ ਗੱਲਾਂ ਕੀਤੀਆਂ ਇਹਨਾਂ ਨੇ, ਮਹਾਂਪੁਰਸ਼ਾਂ ਨੇ। ਇਹ ਵੀ ਇੱਥੇ ਹੀ ਰਹਿੰਦੇ ਨੇ ਬਾਬਾ ਜੀ ਜਿਹੜੇ ਉਹ ਪਏ ਸੀਗੇ, ਬਹੁਤ ਉਹਨਾਂ ਨੇ ਗਿਆਨ ਦੀਆਂ ਗੱਲਾਂ ਦੱਸੀਆਂ ਸੀਗੀਆਂ ਵੀ ਬਹੁਤ ਕਰਨੀ ਵਾਲੇ ਸੰਤ ਹੋਏ ਨੇ ਬਾਬਾ ਰੁਖੜ ਦਾਸ ਜੀ। ਨਮੋਲ ਪਿੰਡ ਸੰਗਰੂਰ ਸ਼ਹਿਰ ਤੋਂ ਪੰਜ ਕਿਲੋਮੀਟਰ ਦੂਰ, ਸੰਗਰੂਰ ਜ਼ਿਲ੍ਹਾ, ਇਹ ਬਠਿੰਡਾ ਰੋਡ ਦੇ ਉੱਤੇ ਆ ਨਮੋਲ ਪਿੰਡ। ਤੇ ਅੱਜ ਸੰਡੇ ਆ, ਸੰਡੇ ਨੂੰ ਬੈਠੀ ਆ। ਦੇਖੋ ਕਿੰਨੀ ਸੰਗਤ, ਬਹੁਤ ਦੂਰੋਂ ਦੂਰੋਂ ਆਉਂਦੇ ਨੇ ਲੋਕ, ਕੋਈ ਪਟਿਆਲੇ ਤੋਂ, ਕੋਈ ਕਿਤੋਂ, ਕੋਈ ਕਿਤੋਂ, ਬੜੇ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ ਦਵਾਈ ਲੈਣ ਤੇ ਬਾਬਾ ਜੀ ਦੇ ਮੱਥਾ ਜਿਨ੍ਹਾਂ।